ਸਿੰਘ ਜੰਗਲਾਂ ਵਿੱਚ ਆਪਦਾ ਸਮਾਂ ਕੱਢ ਰਹੇ ਸੀ। ਦੂਸਰੀ ਸਾਈਡ ਜ਼ਕਰੀਆ ਖਾਨ ਲਾਹੌਰ ਦਾ ਗਵਰਨਰ ਸੀ। ਪੰਜਾਬ ਦਾ ਮਾਲੀਆ ਦਿੱਲੀ ਦਰਬਾਰ ਨੂੰ ਭੇਜਣ ਦੀ ਜ਼ਿੰਮੇਵਾਰੀ ਉਹਦੀ ਸੀ। ਇੱਥੇ ਸਿੰਘ ਜ਼ਕਰੀਆ ਖਾਨ ਦਾ ਭੇਜਿਆ ਮਾਲੀਆ ਪੰਜਾਬ ਦੀ ਹੱਦ ਹੀ ਨਹੀਂ ਟੱਪਣ ਦਿੰਦੇ ਸੀ। ਜ਼ਕਰੀਆ ਖਾਨ ਇਸ ਗੱਲ ਤੋਂ ਬੜਾ ਦੁਖੀ ਹੋਇਆ। ਜਦੋਂ ਇਹ ਗੱਲ ਦਿੱਲੀ ਦਰਬਾਰ ਪਹੁੰਚਦੀ ਹੈ ਤਾਂ ਫਿਰ ਦਿੱਲੀ ਤੋਂ ਫੌਜ ਭੇਜੀ ਜਾਂਦੀ ਹੈ ਸਿੰਘਾਂ ਨੂੰ ਕਾਬੂ ਕਰਨ ਲਈ, ਪਰ ਸਿੰਘਾਂ ਦਾ ਵਾਲ ਵੀ ਵਿੰਗਾ ਨਾ ਕਰ ਸਕੀ ਦਿੱਲੀ ਤੋਂ ਆਈ ਫੌਜ। ਫਿਰ ਸਿੰਘਾਂ ਨੇ ਹਮਲੇ ਕੀਤੇ ਮੁਗਲਾਂ ਤੇ। ਸਿੰਘ ਆਉਂਦੇ, ਖਜ਼ਾਨੇ ਲੁੱਟ ਕੇ ਲੈ ਜਾਂਦੇ। ਜ਼ਕਰੀਆ ਖਾਨ 3 ਸਾਲ ਤੱਕ ਮਾਲੀਆ ਨਹੀਂ ਭਰ ਸਕਿਆ ਸੀ ਦਿੱਲੀ ਦਰਬਾਰ ਨੂੰ। ਜ਼ਕਰੀਆ ਖਾਨ ਦੇ ਹੱਥ ਕੋਈ ਸਿੰਘ ਨਹੀਂ ਸੀ ਲੱਗ ਰਿਹਾ, ਹੱਥ ਲੱਗ ਰਹੀ ਸੀ ਤਾਂ ਕੇਵਲ ਨਿਰਾਸ਼ਾ। ਅੱਕ ਕੇ ਇੱਥੇ ਜ਼ਕਰੀਆ ਖਾਨ ਨੂੰ ਹਾਰ ਮੰਨਣੀ ਪਈ।